ਸਤਿਗੁਰਾਂ ਜੀ ਦੇ ਸਮੇਂ ਆਵਨ ਖੇੜੀ ਪਿੰਡ ਦੇ ਵਿੱਚ ਇੱਕ ਬਿਰਧ ਮਾਤਾ ਰਹਿੰਦੀ ਸੀ। ਕਾਫੀ ਬਜ਼ੁਰਗ ਸੀ। ਉਹ ਆਪਣੇ ਬਾੜੇ ਵਿੱਚ ਕੰਮ ਕਰ ਰਹੀ ਸੀ। ਕੀ ਹੋਇਆ, ਕਲਗੀਧਰ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਦੇ ਘੋੜੇ ਤੇ ਸਵਾਰ ਹੋ ਕੇ ਆਵਨ ਖੇੜੀ ਪਿੰਡ ਗਏ ਆ। ਗੁਰੂ ਸਾਹਿਬ ਆਵਨ ਖੇੜੀ ਪਿੰਡ ਦੇ ਬਾਹਰ ਇੱਕ ਬਾੜੇ ਵਿੱਚ ਉਤਰ ਗਏ। ਉਹ ਬਿਰਧ ਮਾਤਾ ਉੱਥੇ ਆਪਣਾ ਕੰਮ ਕਰ ਰਹੀ ਸੀ। ਪੁਰਾਣੇ ਸਮੇਂ ਵਿੱਚ ਜਿਹੜੇ ਬਜ਼ੁਰਗ ਲੋਕ ਸੀ, ਉਹਨਾਂ ਨੂੰ ਆਦਤ ਹੁੰਦੀ ਸੀ ਕੋਈ ਨਾ ਕੋਈ ਕੰਮ ਕਰਦੇ ਰਹਿਣਾ। ਉਹ ਫਿਰ ਜਦੋਂ ਬਜ਼ੁਰਗ ਹੋ ਜਾਂਦੇ ਸੀ ਤਾਂ ਵੀ ਕੋਈ ਨਾ ਕੋਈ ਕੰਮ ਕਰਦੇ ਰਹਿੰਦੇ ਸੀ। ਹੁਣ ਜਦੋਂ ਬੀਬੀ ਨੇ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਆ, ਉਹਨੇ ਸਤਿਗੁਰੂ ਜੀ ਨੂੰ ਪਛਾਣ ਲਿਆ। ਉਹਨੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਮੱਥਾ ਟੇਕਿਆ। ਉਹਨੇ ਸਤਿਗੁਰੂ ਜੀ ਦੇ ਘੋੜੇ ਦੀ ਬਾਂਗ ਫੜ ਲਈ ਤੇ ਕਹਿਣ ਲੱਗੀ, ਮਹਾਰਾਜ ਤੁਸੀਂ ਮੇਰੇ ਘਰ ਵਿੱਚ ਚਰਨ ਪਾਓ। ਉਹ ਬਿਰਧ ਮਾਈ ਨੇ ਸਤਿਗੁਰੂ ਜੀ ਦਾ ਘੋੜਾ ਬੰਨ੍ਹ ਦਿੱਤਾ ਤੇ ਮਹਾਰਾਜ ਨੂੰ ਆਪਣੇ ਕੋਲ ਬਿਠਾ ਲਿਆ। ਹੁਣ ਕਿਸੇ ਵਿੱਚ ਹਿੰਮਤ ਨਹੀਂ ਇੰਨੀ ਵੀ ਸਤਿਗੁਰੂ ਮਹਾਰਾਜ ਜੀ ਦੇ ਘੋੜੇ ਦੀ ਵਾਂਗ ਫੜ ਲਵੇ, ਪਰ ਪ੍ਰੇਮ ਦੇ ਵਿੱਚ ਆ ਕੇ ਜਦੋਂ ਕੋਈ ਕਰੇ ਤਾਂ ਮਹਾਰਾਜ ਨੂੰ ਕਬੂਲ ਕਰਦੇ ਆ। ਇੱਕ ਪਹਿਰ ਬੀਤ ਗਿਆ। ਕੁਝ ਸਿੰਘ ਗੁਰੂ ਸਾਹਿਬ ਜੀ ਨੂੰ ਲੱਭਦੇ ਆਏ ਆ ਕਿ ਮਹਾਰਾਜ ਆਵਨ ਖੇੜੀ ਪਿੰਡ ਵਿੱਚ ਇਕੱਲੇ ਹੀ ਆ ਗਏ ਆ। ਸਿੰਘ ਉਹਨਾਂ ਦੇ ਪਿੱਛੇ ਪਿੱਛੇ ਆ। ਭਾਈ ਮੋਹਕਮ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ, ਭਾਈ ਉਦੇ ਸਿੰਘ ਜੀ, ਭਾਈ ਆਲਮ ਸਿੰਘ ਜੀ ਮਹਾਰਾਜ ਨੂੰ ਲੱਭਦੇ ਲੱਭਦੇ ਗੁਰੂ ਸਾਹਿਬ ਜੀ ਨੂੰ ਉੱਥੇ ਆ ਗਏ ਆ ਜੀ। ਤੇ ਗੁਰੂ ਸਾਹਿਬ ਜੀ ਦੇ ਨਾਲ ਉਹਨਾਂ ਦੀ ਸਾਜੀ ਹੋਈ ਖਾਲਸਾ ਫੌਜ ਹੈ। ਇਹ ਬਿਰਧ ਮਾਈ ਪ੍ਰੇਮ ਵਿੱਚ ਆ ਕੇ ਕਹਿਣ ਲੱਗੀ, ਮਹਾਰਾਜ ਅੱਜ ਇਹ ਧਰਤੀ ਪਵਿੱਤਰ ਹੋ ਗਈ, ਇਹ ਧਰਤੀ ਭਾਗਾਂ ਵਾਲੀ ਹੋ ਗਈ, ਤੁਸੀਂ ਇੱਥੇ ਆਏ ਹੋ, ਚਰਨ ਪਏ ਆ। ਹੁਣ ਮੈਂ ਆਪ ਜੀ ਨੂੰ ਬੇਨਤੀ ਕਰਾਂਗੀ, ਕੁਝ ਨਾ ਕੁਝ ਜ਼ਰੂਰ ਛਕ ਕੇ ਜਾਓ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਜੋ ਤੁਹਾਡੇ ਕੋਲ ਤਿਆਰ ਹੈ ਮਾਤਾ ਜੀ ਉਹ ਲੈ ਆਓ, ਤੁਸੀਂ ਖੇਚਲ ਨਾ ਕਰਨਾ, ਤੁਹਾਡੇ ਕੋਲ ਜੋ ਵੀ ਤਿਆਰ ਹੈ ਤੁਸੀਂ ਲੈ ਆਉਣਾ ਹੈ। ਕਿਉਂਕਿ ਜਦੋਂ ਮਹਾਰਾਜ ਨੇ ਦੇਖਿਆ ਵੀ ਇਹ ਬੀਬੀ ਗੁਰੂ ਕੇ ਲੰਗਰ ਦੀ ਤਿਆਰੀ ਕਰੇਗੀ, ਸਮਾਂ ਵੀ ਲੱਗ ਜਾਵੇਗਾ, ਜੋ ਤਿਆਰ ਹੈ ਮਹਾਰਾਜ ਨੇ ਆਖਿਆ ਪ੍ਰਵਾਨ ਹੋ ਜਾਵੇਗਾ। ਗੁਰੂ ਸਾਹਿਬ ਦੇ ਬਚਨ ਸੁਣ ਕੇ ਉਹ ਮਾਈ ਤੇਜੀ ਤੇਜੀ ਅੰਦਰ ਚਲੀ ਗਈ। ਚਾਅ ਦੇ ਵਿੱਚ ਉਹਨੇ ਕਾੜਨੀ ਵਿੱਚ ਦੁੱਧ ਰੱਖਿਆ ਸੀ। ਪੁਰਾਣੇ ਸਮੇਂ ਦੇ ਵਿੱਚ ਨਾ ਦੁੱਧ ਰੱਖਣ ਵਾਸਤੇ ਕਾੜਨੀ ਦੀ ਵਰਤੋਂ ਕੀਤੀ ਜਾਂਦੀ ਸੀ। ਪੁਰਾਣੀਆਂ ਬੀਬੀਆਂ ਨੂੰ ਪਤਾ, ਉਹਦੇ ਵਿੱਚ ਦੁੱਧ ਹੌਲੀ ਹੌਲੀ ਰਿੱਝਦਾ ਤੇ ਬਹੁਤ ਸਵਾਦ ਉਹਦਾ ਆਨੰਦ ਹੀ ਆ ਜਾਂਦਾ ਉਹਨੂੰ ਛਕਣ ਦਾ। ਤੇ ਗੁਰੂ ਸਾਹਿਬ ਜੀ ਨੂੰ ਦੁੱਧ ਛਕਾਉਣ ਵਾਸਤੇ ਉਹ ਬਹੁਤ ਛੇਤੀ ਦੁੱਧ ਲੈ ਕੇ ਆਈ ਆ, ਨਾਲ ਮਿੱਠਾ ਵੀ ਲੈ ਕੇ ਆਈ ਆ।
ਦੁੱਧ ਦੇ ਉੱਪਰ ਬੜੀ ਮਲਾਈ ਆਈ ਹੋਈ ਸੀ। ਉਹਨੇ ਉਹ ਮਲਾਈ ਵਾਲਾ ਦੁੱਧ ਸਤਿਗੁਰੂ ਮਹਾਰਾਜ ਜੀ ਦੇ ਅੱਗੇ ਰੱਖਿਆ। ਦੁੱਧ ਕੜ੍ਹ ਕੜ੍ਹ ਕੇ ਬਹੁਤ ਸੋਹਣਾ ਬਣ ਗਿਆ ਸੀਗਾ। ਜਦੋਂ ਦੁੱਧ ਰੱਖਿਆ ਨਾ, ਤੇ ਨਾਲ ਉਹਨੇ ਪੱਖਾ ਵੀ ਝੱਲਿਆ ਤੇ ਦੁੱਧ ਨੂੰ ਠੰਡਾ ਵੀ ਕੀਤਾ। ਬਿਰਧ ਮਾਈ ਨੇ ਗੁਰੂ ਸਾਹਿਬ ਜੀ ਨੂੰ ਕਟੋਰਾ ਭਰ ਕੇ ਦੁੱਧ ਦਾ ਦਿੱਤਾ। ਗੁਰੂ ਮਹਾਰਾਜ ਨੇ ਸਮਰੱਥਾ ਦੇ ਅਨੁਸਾਰ ਉਹ ਮਾਈ ਤੋਂ ਦੁੱਧ ਛਕਿਆ ਹੈ, ਬਾਕੀ ਦਾ ਦੁੱਧ ਉਹ ਮਾਤਾ ਨੇ ਚਾਟੇ ਵਿੱਚ ਹੀ ਛੱਡ ਦਿੱਤਾ ਹੈ। ਫਿਰ ਸਾਰੇ ਖਾਲਸੇ ਨੇ ਦੁੱਧ ਛਕਿਆ ਤੇ ਮਹਾਰਾਜ ਨੂੰ ਬੇਨਤੀ ਕੀਤੀ, ਕਹਿਣ ਲੱਗੇ, ਮਹਾਰਾਜ, ਇਹ ਮਾਈ ਬਹੁਤ ਸ਼ਰਧਾ ਵਾਲੀ ਹੈ, ਇਸ ਨੇ ਬੜੇ ਪਿਆਰ ਨਾਲ ਆਪ ਜੀ ਨੂੰ ਤੇ ਖਾਲਸਾ ਫੌਜ ਦੀ ਸੇਵਾ ਕੀਤੀ ਹੈ। ਜਿਨ੍ਹਾਂ ਵਿੱਚ ਸ਼ਰਧਾ ਹੁੰਦੀ ਆ, ਉਹ ਬ੍ਰਹਮ ਗਿਆਨ ਤੱਕ ਪਹੁੰਚ ਜਾਂਦੇ ਨੇ, ਪਰ ਜਿਹੜੇ ਮਨਮੁਖ ਹੁੰਦੇ ਆ ਉਹ ਆਮ ਗੱਲਾਂ ਵੀ ਸਮਝ ਨਹੀਂ ਸਕਦੇ। ਗੁਰਮੁਖ ਪਿਆਰਿਓ, ਸਾਰੇ ਸਿੰਘ ਕਹਿਣ ਲੱਗੇ, ਮਹਾਰਾਜ, ਇਸ ਮਾਈ ਨੇ ਬੜੀ ਸੇਵਾ ਕੀਤੀ, ਪਰਮਾਤਮਾ ਦੀ ਬੜੀ ਕਿਰਪਾ ਹੈ। ਕਲਗੀਧਰ ਪਾਤਸ਼ਾਹ ਜੀ ਮਹਾਰਾਜ ਸਿੰਘਾਂ ਦਾ ਬਚਨ ਸੁਣ ਕੇ ਮੁਸਕਰਾਏ ਤੇ ਕਹਿਣ ਲੱਗੇ, ਵਾਕਈ ਇਹ ਸੱਚੀ ਗੱਲ ਆ, ਗੁਰੂ ਕਿਰਪਾ ਨਾਲ ਹੀ ਕੋਈ ਸੇਵਾ ਕਰ ਸਕਦਾ, ਪਰਮਾਤਮਾ ਦੀ ਮਿਹਰ ਹੋਵੇ ਫਿਰ ਬੰਦਾ ਸੇਵਾ ਕਰਦਾ ਹੈ। ਪਰ ਮਹਾਰਾਜ ਕਹਿੰਦੇ, ਇਹ ਮਾਈ ਜੋ ਹੈ, ਇਹਦਾ ਸਰੀਰ ਹੁਣ ਥੋੜ੍ਹੇ ਦਿਨਾਂ ਦਾ ਹੀ ਰਹਿ ਗਿਆ, ਥੋੜ੍ਹੇ ਦਿਨ ਦੇ ਵਿੱਚ ਇਹ ਆਪਣਾ ਸਰੀਰ ਤਿਆਗ ਦੇਵੇਗੀ, ਫਿਰ ਜੱਟਾਂ ਦੇ ਘਰ ਵਿੱਚ ਇਹਦਾ ਜਨਮ ਹੋਏਗਾ। ਇਹ ਜਿਵੇਂ ਹੁਣ ਵੀ ਜੱਟੀ ਹੈ, ਅਗਲਾ ਜਨਮ ਵੀ ਇਹਦਾ ਜੱਟਾਂ ਦੇ ਘਰ ਵਿੱਚ ਹੋਣਾ ਹੈ, ਜ਼ਿਮੀਂਦਾਰਾਂ ਦੇ ਘਰ ਵਿੱਚ ਹੋਣਾ। ਕਿਉਂਕਿ ਦੇਖੋ, ਮਹਾਰਾਜ ਕਿਸੇ ਜਾਤ ਪਾਤ ਨੂੰ ਨਹੀਂ ਮੰਨਦੇ। ਦੁਨੀਆ ਦੇ ਲੋਕਾਂ ਨੇ ਜਾਤਾਂ ਪਾਤਾਂ ਬਣਾਈਆਂ ਨੇ, ਉਸ ਮੁਤਾਬਕ ਜਿਹੜੇ ਘਰਾਣੇ ਹੁੰਦੇ ਆ। ਮਹਾਰਾਜ ਆਉਣ ਵਾਲੇ ਸਮੇਂ ਬਾਰੇ ਦੱਸ ਰਹੇ ਆ। ਗੁਰੂ ਸਾਹਿਬ ਜੀ ਕੋਲ ਉਸ ਵਕਤ ਉਦੇ ਸਿੰਘ ਜਰਨੈਲ ਤੇ ਹੋਰ ਬਾਕੀ ਫੌਜਾਂ ਦੇ ਜਰਨੈਲ ਖੜ੍ਹੇ ਸੀਗੇ। ਮਹਾਰਾਜ ਕਹਿਣ ਲੱਗੇ, ਇਸ ਦੇ ਘਰ ਦੇ ਵਿੱਚ ਸਮਾਂ ਪਵੇਗਾ, ਇੱਕ ਸਿੱਧ ਪੁਰਸ਼ ਦਾ ਜਨਮ ਹੋਊਗਾ। ਮਹਾਰਾਜ ਕਹਿੰਦੇ, ਇਹ ਦੁਬਾਰਾ ਜਨਮ ਲਏਗੀ, ਇਹਦੇ ਘਰ ਇੱਕ ਬੇਟਾ ਹੋਏਗਾ, ਉਹ ਤਪਸਵੀ ਹੋਵੇਗਾ, ਬੰਦਗੀ ਵਾਲੀ ਰੂਹ ਹੋਵੇਗੀ। ਉਹ ਬਾਂਗਰ ਦੇਸ਼ ਵਿੱਚ, ਕੁਰੂਕਸ਼ੇਤਰ ਦੇ ਇਲਾਕੇ ਵਿੱਚ, ਕੈਥਲ ਦੇ, ਜੀਂਦ ਦੇ, ਨਿਰਵਾਣੇ, ਹਿਸਾਰ, ਇਹ ਸਾਰੇ ਇਲਾਕੇ ਨੂੰ ਜਿੱਤ ਲਵੇਗਾ ਤੇ ਬਹੁਤ ਪ੍ਰਸਿੱਧ ਹੋ ਜਾਵੇਗਾ। ਉਹਦਾ ਨਾਮ ਜੰਮਣ ਜਤੀ ਹੋਏਗਾ। ਇਹ ਜਿਵੇਂ ਨਾਮ ਤੋਂ ਹੀ ਸਪਸ਼ਟ ਹੁੰਦਾ, ਜਨਮ ਤੋਂ ਹੀ ਜਤੀ ਉਹ ਸਿੱਧ ਪੁਰਸ਼ ਹੋਊਗਾ। ਜਿਹੜੇ ਜਨਮ ਤੋਂ ਬ੍ਰਹਮਚਾਰੀ ਹੁੰਦੇ ਆ, ਦੁਨੀਆ ਉਹਨਾਂ ਨੂੰ ਮੰਨਿਆ ਕਰਦੀ ਹੈ, ਸਿੱਧ ਪੁਰਖ ਜਾਣਦੀ ਹੈ, ਲੋਕ ਉਹਨਾਂ ਦਾ ਸਤਿਕਾਰ ਕਰਦੇ ਆ। ਜੋ ਬਚਨ ਕਰੇਗਾ ਪੂਰਾ ਹੋਇਆ ਕਰੇਗਾ, ਬੜਾ ਸ਼ਕਤੀ ਵਾਲਾ ਹੋਏਗਾ, ਉਹ 'ਚ ਗੁਣ ਹੋਣਗੇ। ਮਹਾਰਾਜ ਨੇ ਸਾਰੀ ਗੱਲ ਉਦੋਂ ਭਾਈ ਉਦੇ ਸਿੰਘ ਜੀ ਨੂੰ ਦੱਸੀ ਆ। ਭਾਈ ਉਦੇ ਸਿੰਘ ਜੀ ਗੱਲ ਸੁਣ ਕੇ ਬੜੇ ਹੈਰਾਨ ਹੋਏ ਤੇ ਉਹਨਾਂ ਦਾ ਕਿਉਂਕਿ ਮਹਾਰਾਜ ਨਾਲ ਬਹੁਤ ਪਿਆਰ ਸੀ, ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਆਪ ਜੀ ਬੀਤ ਚੁੱਕੇ ਸਮੇਂ ਦੇ ਵੀ ਗਿਆਤਾ ਹੋ।
ਆਉਣ ਵਾਲੇ ਸਮੇਂ ਵਿੱਚ ਕੀ ਵਾਪਰਨ ਵਾਲਾ ਇਹ ਵੀ ਆਪ ਜੀ ਨੂੰ ਪਤਾ ਹੈ। ਕੀ ਬੰਦੇ ਦੇ ਮੱਥੇ ਦੇ ਲੇਖ ਆ ਮਹਾਰਾਜ, ਸਭ ਆਪ ਜੀ ਨੂੰ ਪਤਾ ਹੈ ਤੇ ਇਹਦੇ ਲਈ ਕੋਈ ਪ੍ਰਮਾਣ ਦੀ ਲੋੜ ਨਹੀਂ, ਪ੍ਰਤੱਖ ਨੂੰ ਪ੍ਰਮਾਣ ਦੀ ਕੀ ਲੋੜ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ, ਇਸ ਤਰ੍ਹਾਂ ਆਪ ਜਾਣਦੇ ਹੋ ਆਉਣ ਵਾਲੇ ਸਮੇਂ ਵਿੱਚ ਜੋ ਹੋਣਾ ਹੈ। ਮਹਾਰਾਜ ਤੁਸੀਂ ਦੂਜਿਆਂ ਬਾਰੇ ਦੱਸਦੇ ਹੋ, ਮੇਰੇ ਬਾਰੇ ਵੀ ਦੱਸ ਦਿਓ, ਕਿਰਪਾ ਕਰੋ ਮਹਾਰਾਜ, ਮੇਰੀ ਕੀ ਗਤੀ ਹੋਊਗੀ, ਮੇਰਾ ਅਗਲਾ ਜਨਮ ਕਿੱਥੋਂ ਦਾ ਹੋਏਗਾ। ਆਪਣੇ ਪਿਆਰੇ ਸਿੱਖ ਭਾਈ ਉਦੇ ਸਿੰਘ ਦੀ ਬੇਨਤੀ ਸੁਣ ਕੇ ਮਹਾਰਾਜ ਕਹਿਣ ਲੱਗੇ, ਤੁਹਾਨੂੰ ਪੰਥ ਖਾਲਸਾ ਦੀ ਸਰਦਾਰੀ ਦਿੱਤੀ ਹੈ, ਤੁਹਾਨੂੰ ਜਥੇਦਾਰੀ ਦਿੱਤੀ ਹੈ, ਤੁਸੀਂ 4 ਵਾਰੀ ਅਜੇ ਜਨਮ ਲੈਣਾ ਹੈ, ਚਾਰੋਂ ਵਾਰ ਪੰਥ ਦੀ ਸਰਦਾਰੀ ਆ ਨਾ ਜਿਹੜੀ ਕਰਨੀ ਆ, ਕਿਉਂਕਿ ਸ਼ਕਤੀ ਲੈ ਕੇ ਵੱਡੀ ਏਡੀ ਕਿਰਪਾ ਹੋ ਜਾਣੀ ਆ, ਵੱਡੀ ਸ਼ਕਤੀ ਦੇ ਆਸਰੇ ਤੁਸੀਂ ਧਰਤੀ ਦੇ ਮਾਲਕ ਬਣੋਗੇ। ਤੁਹਾਡਾ ਪੰਜਵਾਂ ਜਨਮ ਉਦੋਂ ਹੋਏਗਾ ਜਦੋਂ ਮੋਹਨ ਗਾਰਗੀ ਆਉਣਗੇ। ਤੇ ਹੁਣ ਇਹ ਮੋਹਨ ਗਾਰਗੀ ਕਹਿੰਦੇ ਕਿਹਨੂੰ ਆ? ਫਰੰਗੀਆਂ ਨੂੰ, ਗੋਰਿਆਂ ਨੂੰ। ਪਤਾ ਕਿਉਂ ਕਹਿੰਦੇ ਆ? ਕਿਉਂਕਿ ਉਹਨਾਂ ਦੀ ਭਾਸ਼ਾ ਸਮਝ ਨਹੀਂ ਸੀ ਆਉਂਦੀ, ਉਹਨਾਂ ਨੂੰ ਮੋਨੀ ਕਹਿੰਦੇ ਸੀਗੇ। ਕਹਿਣ ਲੱਗੇ ਜਦੋਂ ਮੋਹਨ ਗਾਰਗੀ ਆਉਣਗੇ ਨਾ, ਉਦੋਂ ਤੁਹਾਡਾ ਆਖਰਲਾ ਜਨਮ ਹੋਵੇਗਾ। ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤੇ ਕਿ ਇਹ ਰਾਜ ਕਰੇਗਾ ਖਾਲਸਾ। ਖਾਲਸੇ ਨੇ ਬਹੁਤ ਵੱਡਾ ਰਾਜ ਕਾਇਮ ਕਰਨਾ, ਜੇ ਸਾਰੀ ਧਰਤੀ ਤੇ ਖਾਲਸੇ ਦਾ ਰਾਜ ਹੋਣਾ ਵਧੇਗਾ। ਗੁਰੂ ਸਾਹਿਬ ਦੇ ਬਚਨ ਅਜੇ ਗੁਪਤ ਰੂਪ ਵਿੱਚ ਆ, ਕਿਉਂਕਿ ਅਜੇ ਮੋਹਨ ਗਾਰਗੀ ਇੱਥੋਂ ਗਏ ਨਹੀਂ। ਅੰਗਰੇਜ਼ ਉਦੋਂ ਇੱਥੇ ਜਾਣਗੇ ਤੇ ਚੋਲੇ ਪਹਿਨਣਗੇ, ਉਹ ਵੀ ਦਮਾਲੇ ਸਜਾਉਣਗੇ, ਗੁਰਮੁਖੀ ਪੜ੍ਹਨਗੇ, ਅੰਗਰੇਜ਼ੀ ਬੋਲਣੀ ਛੱਡ ਦੇਣਗੇ, ਪੁਰਾਤਨ ਮਰਿਆਦਾ ਵਿੱਚ ਆ ਜਾਣਗੇ। ਅਜੇ ਤਾਂ ਉਹ ਸਮਾਂ ਆਉਣਾ ਹੈ, ਕਿਉਂਕਿ ਮਹਾਰਾਜ ਦੇ ਬਚਨਾਂ ਨੂੰ ਦੇਰ ਹੋ ਸਕਦੀ ਆ, ਪਰ ਹੋਣੇ ਸੱਚ ਹੀ ਆ। ਖਾਲਸਾ ਤਾਂ ਬਣਨਾ ਹੀ ਬਣਨਾ ਹੈ। ਇਹ 96 ਕਰੋੜ ਖਾਲਸਾ ਪ੍ਰਗਟ ਹੋ ਕੇ ਹੀ ਰਹੇਗਾ ਤੇ ਜਿੱਥੋਂ ਲੈ ਕੇ ਸੂਰਜ ਚੜ੍ਹਦਾ ਤੇ ਚੜ੍ਹਨ ਤੋਂ ਲੈ ਕੇ ਛਿਪਣ ਤੱਕ ਖਾਲਸੇ ਦਾ ਰਾਜ ਹੋਵੇਗਾ। ਪਰ ਉਹ ਖਾਲਸਾ ਜਿਹੜਾ ਹੋਵੇਗਾ ਉਹ ਸਾਰੀ ਸ੍ਰਿਸ਼ਟੀ ਨੂੰ ਪ੍ਰੇਮ ਕਰੇਗਾ। ਖਾਲਸੇ ਦੇ ਰਾਜ ਵਿੱਚ ਕੋਈ ਨੰਗਾ ਭੁੱਖਾ ਨਹੀਂ ਰਹੇਗਾ। ਗੁਰੂ ਮਹਾਰਾਜ ਕਹਿਣ ਲੱਗੇ, ਕਲਯੁਗ ਦੇ ਵਿੱਚ ਸਤਯੁਗ ਵਰਤ ਜਾਵੇਗਾ, ਪਰਉਪਕਾਰ ਸਚਾਈ ਤੇ ਦੁਨੀਆ ਚੱਲੇਗੀ, ਧਰਮ ਦੀ ਗੱਲ ਹੋਵੇਗੀ। ਤੇ ਜਦੋਂ ਖਾਲਸਾ ਰਾਜ ਕਾਇਮ ਹੋਵੇਗਾ ਉਸ ਵਕਤ ਫਿਰ ਭੁੱਖੇ ਬੰਦੇ ਨੂੰ ਪ੍ਰਸ਼ਾਦਾ ਮਿਲੇਗਾ, ਪੈਰਾਂ ਤੋਂ ਨੰਗੇ ਨੂੰ, ਸਰੀਰ ਤੋਂ ਬਸਤਰ ਹੀਣੇ ਨੂੰ ਬਸਤਰ ਕੱਪੜੇ ਮਿਲਣਗੇ, ਕੋਈ ਰੋਗੀ ਹੋਵੇਗਾ ਉਹਨੂੰ ਦਵਾਈ ਮਿਲੇਗੀ। ਇਸ ਤਰ੍ਹਾਂ ਸਭ ਦਾ ਭਲਾ ਹੋਵੇਗਾ, ਮਹਾਨ ਖਾਲਸੇ ਦਾ ਰਾਜ ਹੋਵੇਗਾ। ਇਵੇਂ ਕਲਗੀਧਰ ਪਾਤਸ਼ਾਹ ਜੀ ਨੇ ਘੋੜੇ ਤੇ ਚੜ੍ਹ ਕੇ ਪਾਵਨ ਖੇੜੀ ਤੋਂ ਚਾਲਾ ਪਾ ਦਿੱਤਾ ਹੈ। ਇੱਥੋਂ ਮਹਾਰਾਜ ਚੱਲਦੇ ਚੱਲਦੇ ਕੁਰਕਸ਼ੇਤਰ ਦੀ ਧਰਤੀ ਤੇ ਪਹੁੰਚੇ ਆ, ਚਮਕੌਰ ਸਾਹਿਬ ਬਾਅਦ ਵਿੱਚ ਆਏ ਆ। ਤਾਂ ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਜੋ ਹਨ, ਸਦਾ ਹੀ ਚੜ੍ਹਦੀ ਕਲਾ ਵਿੱਚ ਸੀ ਮਹਾਰਾਜ। ਅਨੰਦਪੁਰ ਸਾਹਿਬ ਦੇ ਵਿੱਚ ਤਖਤ ਤੇ ਬੈਠਦਿਆਂ ਗੁਰੂ ਜੀ ਨੇ ਚੜ੍ਹਦੀ ਕਲਾ ਦੇ ਬਚਨ ਆਖੇ ਸੀ। ਭਾਵੇਂ ਕਿ ਸਤਿਗੁਰੂ ਮਹਾਰਾਜ ਜੀ ਦੇ ਪਿਤਾ ਗੁਰੂ ਤੇਗ ਬਹਾਦਰ ਜੀ ਸ਼ਹੀਦ ਹੋਏ, ਭਾਵੇਂ ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਉਸ ਸਮੇਂ ਬਾਲ ਗੋਬਿੰਦ ਰਾਏ 9 ਸਾਲ ਦੀ ਸੀ, ਪਰ ਉਹਨਾਂ ਨੇ ਕੌਮ ਦੇ ਵਿੱਚ ਸਾਹਸ ਭਰਨ ਲਈ ਤਖਤ ਤੇ ਬਹਿੰਦਿਆਂ ਸਾਰ ਐਸੇ ਹੁਕਮ ਦੇਣੇ ਆਰੰਭ ਕੀਤੇ ਜਿਨ੍ਹਾਂ ਕਾਰਨ ਕੌਮ ਵਿੱਚ ਨਵੀਂ ਰੂਹ ਫੂਕੀ ਗਈ ਆ। ਤੇ ਗੁਰੂ ਸਾਹਿਬ ਜੀ ਨੇ ਜਦੋਂ ਨੌਵੇਂ ਪਾਤਸ਼ਾਹ ਜੀ ਦਾ ਸੀਸ ਭਾਈ ਜੈਤਾ ਜੀ ਲੈ ਕੇ ਆਏ ਅਨੰਦਪੁਰ ਸਾਹਿਬ, ਉਦੋਂ ਗੁਰੂ ਮਹਾਰਾਜ ਨੇ ਆਪਣੇ ਹੱਥੀਂ ਸੰਸਕਾਰ ਕੀਤਾ ਸੀ। ਤੇ ਗੁਰਮੁਖ ਪਿਆਰਿਓ, ਬਚਨ ਆਖੇ ਸੀ ਸੰਗਤਾਂ ਨੂੰ, ਸ਼ੋਕ ਦੀ ਥਾਂ ਸ਼ੁਕਰ ਕਰੋ, ਗੁਰੂ ਜੀ ਦੇ ਪਾਏ ਪੂਰਨਿਆਂ ਤੇ ਟੁਰਨ ਦਾ ਪ੍ਰਣ ਕਰੋ। ਕੇਸ ਰੱਖਣ ਦਾ ਹੁਕਮ ਮਹਾਰਾਜ ਨੇ ਉਦੋਂ ਵੀ ਦਿੱਤਾ ਸੀ। ਜਦੋਂ ਗੁਰਗੱਦੀ ਦੀ ਜ਼ਿੰਮੇਵਾਰੀ ਸੰਭਾਲ ਲਈ, ਸਭ ਤੋਂ ਪਹਿਲਾਂ ਬਾਬਾ ਬੁੱਢਾ ਜੀ ਦੀ ਵੰਸ਼ ਦੇ ਬਾਬਾ ਰਾਮ ਕੋਇਰ ਜੀ, ਉਹਨਾਂ ਨੇ ਕਲਗੀ, ਜਿਗਾ, ਹੀਰਿਆਂ ਪੰਨਿਆਂ ਦੀ ਜੜਤ ਵਾਲੀ ਦਸਤਾਰ ਪੇਸ਼ ਕੀਤੀ ਤੇ ਹੱਥੀਂ ਸਜਾ ਦਿੱਤੀ। ਨਾਲ ਹੀ ਦੁਸ਼ਾਲਾ, ਮੋਤੀਆਂ ਦੀ ਮਾਲਾ, ਕਮਾਨ, ਤਲਵਾਰ, ਚਾਂਦੀ ਦੇ ਸਾਜ਼ ਨਾਲ ਸਜਿਆ ਘੋੜਾ, ਬਾਜ ਤੇ ਪੰਜ ਮੋਹਰਾਂ ਵੀ ਭੇਟ ਕੀਤੀਆਂ। ਫਿਰ ਸੰਗਤਾਂ ਨੇ ਵੀ ਮੱਥਾ ਟੇਕਿਆ ਸੀ ਮਹਾਰਾਜ ਨੂੰ। ਇਸ ਤਰ੍ਹਾਂ ਗੁਰੂ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਹੁਕਮਨਾਮੇ ਭੇਜੇ ਸੀ ਸਿੱਖ ਸੰਗਤਾਂ ਨੂੰ, ਜਿਸ ਹੁਕਮਨਾਮੇ ਸਾਹਿਬ ਨੂੰ ਸਰਵਣ ਕਰਕੇ ਸੰਗਤਾਂ ਭੈ ਰਹਿਤ ਹੋ ਕੇ ਸੀਸ ਤਲੀ ਤੇ ਰੱਖ ਕੇ ਪਹੁੰਚੀਆਂ ਸੀ। ਮਹਾਰਾਜ ਦੇ ਬਚਨ ਮੰਨੇ ਸੀ, ਖੰਡੇ ਦੀ ਪੌਲ ਵੀ ਲਈ ਸੀ। ਸਮਾਂ ਪਾ ਕੇ ਜਦੋਂ ਖਾਲਸਾ ਪੰਥ ਸਾਜਿਆ, ਵੱਡੀ ਗਿਣਤੀ ਵਿੱਚ ਸੰਗਤਾਂ ਨੇ ਅੰਮ੍ਰਿਤ ਛਕਿਆ ਹੈ। ਪਹਿਲਾਂ ਤਾਂ ਪੰਜਾਂ ਨੇ ਛਕਿਆ, ਜਿਹੜੇ ਪੰਜ ਇਤਨੇ ਲੱਖ ਇਕੱਠ ਦੇ ਵਿੱਚ ਉੱਠ ਕੇ ਵਾਰੀ-ਵਾਰੀ ਜਿਨ੍ਹਾਂ ਨੇ ਸੀਸ ਭੇਟ ਕੀਤਾ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਇਸ ਤਰ੍ਹਾਂ ਮਹਾਰਾਜ ਨੇ ਉੱਥੇ ਫਿਰ ਕਿਲ੍ਹੇ ਵੀ ਬਣਾਏ। ਗੁਰੂ ਸਾਹਿਬ ਜੀ ਨੇ ਚੰਗੀ ਨਸਲ ਦੇ ਘੋੜੇ ਖਰੀਦਣ ਲਈ ਕਾਬਲ ਬਲ ਖਾਸ ਸਿੱਖ ਭੇਜੇ। ਤੇ ਬਾਅਦ ਵਿੱਚ ਸਮਾਂ ਪਾ ਕੇ ਮਹਾਰਾਜ ਦੇ 14 ਯੁੱਧ ਨੇ। ਗੁਰੂ ਜੀ ਨੇ ਦੂਰ ਦੂਰ ਤੱਕ ਜਾ ਕੇ ਸੰਗਤਾਂ ਨੂੰ ਬਹੁਤ ਪ੍ਰੇਮ ਨਾਲ ਨਿਹਾਲ ਕੀਤਾ ਤੇ ਬਾਣੀ ਤੇ ਇਤਿਹਾਸ ਦਾ ਉਪਦੇਸ਼ ਵੀ ਦਿੱਤਾ ਹੈ। ਤੇ ਗੁਰੂ ਸਾਹਿਬ ਜੀ ਨੇ ਬੀਰ ਰਸ ਭਰਨ ਵਾਸਤੇ ਸਿੱਖਾਂ ਵਿੱਚ ਗੁਰੂ ਜੀ ਨੇ ਆਨੰਦਗੜ੍ਹ ਦੀ ਸਥਾਪਨਾ ਕੀਤੀ। ਮਹਾਰਾਜ ਨੇ ਰਣਜੀਤ ਨਗਾਰਾ ਜਿਹੜਾ ਸੀ ਉਹ ਵੀ ਵਜਾਉਣਾ ਸ਼ੁਰੂ ਕੀਤਾ। ਸੁਤੰਤਰਤਾ ਦੇ ਜਿਹੜੇ ਚਿੰਨ੍ਹ ਹੁੰਦੇ ਆ, ਝੂਲਦੇ ਹੋਏ ਨਿਸ਼ਾਨ, ਨਗਾਰਾ ਵਜਾਉਣਾ, ਇਹ ਮਰਿਆਦਾ ਮਹਾਰਾਜ ਨੇ ਕਾਇਮ ਕੀਤੀ। ਫਿਰ ਪਹਿਲੇ ਜਾਮੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਜੋ ਪੂਰਨੇ ਪਾ ਕੇ ਗਏ ਸੀਗੇ, ਉਹ ਤੇ ਮਹਾਰਾਜ ਨੇ ਉਹ ਮਰਿਆਦਾ ਨੂੰ ਕਾਇਮ ਰੱਖਿਆ। ਲੰਗਰ ਦੀ ਮਰਿਆਦਾ ਕਾਇਮ ਰਹੀ ਆ। ਗੁਰੂ ਸਾਹਿਬ ਜੀ ਮਹਾਰਾਜ ਨੇ ਆਖਿਆ, ਜਿਵੇਂ ਗੁਰੂ ਅਮਰਦਾਸ ਜੀ ਨੇ ਹੁਕਮ ਦਿੱਤਾ ਸੀ ਕਿ ਲੰਗਰ ਵਿੱਚ ਪ੍ਰਸ਼ਾਦ ਛਕੇ ਬਗੈਰ ਉਹਨਾਂ ਦੇ ਦਰਸ਼ਨ ਨਹੀਂ ਹੋ ਸਕਣਗੇ, ਪਰ ਸਾਰੇ ਗੋਇੰਦਵਾਲ ਦਾ ਜਾਰੀ ਲੰਗਰ ਇੱਕ ਥਾਵੇਂ ਨਹੀਂ ਸੀਗਾ। ਅਨੰਦਪੁਰ ਸਾਹਿਬ ਦੇ ਵਿੱਚ ਪਹਿਲੀ ਵਾਰੀ ਸਰਬ ਸਾਂਝਾ ਲੰਗਰ ਕੀਤਾ ਤੇ ਹੁਕਮ ਦਿੱਤਾ, ਸਾਰੇ ਅਨੰਦਪੁਰ ਵਿੱਚ ਕਿਸੇ ਦਾ ਆਪਣਾ ਵੱਖਰਾ ਚੁੱਲ੍ਹਾ ਜਾਂ ਚੌਂਕਾ ਨਹੀਂ ਹੋਵੇਗਾ। ਸੰਗਤ ਦੇ ਵੱਧ ਹੋ ਜਾਣ ਨਾਲ ਕਈ ਛੋਟੇ-ਛੋਟੇ ਵੱਖ-ਵੱਖ ਲੰਗਰ ਬਣਾ ਦਿੱਤੇ।
ਹਰ ਲੰਗਰ ਦਾ ਨਿਗਰਾਨ ਇੱਕ ਮੁਖੀ ਸਿੱਖ ਨੂੰ ਲਾਇਆ ਮਹਾਰਾਜ ਨੇ। ਤੇ ਫਿਰ ਸਤਿਗੁਰੂ ਮਹਾਰਾਜ ਨੇ ਇਹ ਮਰਿਆਦਾ ਕਾਇਮ ਕਰਕੇ ਅਨੰਦਪੁਰ ਸਾਹਿਬ ਹੀ ਵਿੱਦਿਆ, ਸਾਹਿਤ ਤੇ ਸੰਗੀਤ ਦਾ ਕੇਂਦਰ ਉਹਨੂੰ ਬਣਾ ਦਿੱਤਾ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਿੱਖਾਂ ਦਾ ਸਤਿਕਾਰ ਕਰਦੇ, ਕੀਰਤਨ ਨੂੰ ਮਹਾਰਾਜ ਬਹੁਤ ਉੱਚੀ ਥਾਂ ਦਿੰਦੇ ਸੀਗੇ। ਗੁਰੂ ਮਹਾਰਾਜ ਨੇ ਬੜੀ ਦੂਰ ਦੂਰ ਜਾ ਕੇ ਜਿੱਥੇ ਸਿੱਖੀ ਦਾ ਪ੍ਰਚਾਰ ਕੀਤਾ, ਉੱਥੇ ਜਿਸ ਤਰ੍ਹਾਂ ਬਿਰਧ ਮਾਈ ਜਿਸ ਨੇ ਵੀ ਮਹਾਰਾਜ ਨੂੰ ਪ੍ਰੇਮ ਨਾਲ ਪ੍ਰਸ਼ਾਦਾ ਛਕਾਇਆ, ਗੁਰੂ ਜੀ ਨੇ ਉਸ ਨੂੰ ਮੁਕਤੀ ਦੇ ਦਿੱਤੀ। ਉਹ ਆਵਨ ਖੇੜੀ ਵਾਲੀ ਜਿਹੜੀ ਮਾਈ ਆ, ਉਹਦੀਆਂ ਕੁਲਾਂ ਹੀ ਤਰ ਗਈਆਂ, ਕਿਉਂਕਿ ਸਤਿਗੁਰੂ ਮਹਾਰਾਜ ਨੇ ਐਸੀ ਕਿਰਪਾ ਕੀਤੀ। ਤਾਂ ਉਹ ਗੱਲ ਹੋ ਗਈ, ਘਾਲ ਨਾ ਮਿਲਿਓ ਸੇਵ ਨਾ ਮਿਲਿਓ, ਮਿਲਿਓ ਆਏ ਅਚਿੰਤਾ। ਦਸਵੇਂ ਪਾਤਸ਼ਾਹ ਜੀ ਨੇ ਆਪ ਦਰਸ਼ਨ ਦਿੱਤੇ ਤੇ ਜਿਸ ਨੂੰ ਮਹਾਰਾਜ ਦਰਸ਼ਨ ਦੇ ਦੇਣ ਤੇ ਜੋ ਸੇਵਾ ਕਰੇ ਭਾਵਨਾ ਬਣਾ ਕੇ, ਕਿਉਂ ਨਾ ਉਹਦੇ ਕਾਰਜ ਰਾਸ ਹੋਣਗੇ, ਜ਼ਰੂਰ ਹੋਣਗੇ। ਇਸੇ ਕਰਕੇ ਭਾਈ ਅਸੀਂ ਵੀ ਇਹ ਸਾਖੀ ਇਹਨਾਂ ਤੋਂ ਸਿੱਖਿਆ ਹੀ ਲੈਣੀ ਆ। ਮਹਾਰਾਜ ਨੇ ਕਿਸ ਤਰ੍ਹਾਂ ਸਾਰੀ ਮਰਿਆਦਾ ਬਣਾਈ, ਉਹ ਮਰਿਆਦਾ ਵਿੱਚ ਰਹਿ ਕੇ ਹੀ ਕੋਈ ਜ਼ਿੰਦਗੀ ਵਿੱਚ ਕਾਮਯਾਬ ਹੋ ਸਕਦਾ ਹੈ। ਗੁਰੂ ਮਰਿਆਦਾ ਵਿੱਚ ਨਾ ਰਹੇ ਤਾਂ ਉਹ ਕੋਈ ਸਿੱਖ ਕਹਾਉਣ ਦਾ ਹੱਕਦਾਰ ਨਹੀਂ, ਕਿਉਂਕਿ ਰਹਿਣੀ ਰਹੈ ਸੋਈ ਸਿੱਖ ਮੇਰਾ, ਜਿਹੜੇ ਵਿੱਚ ਰਹਿਤ ਆ, ਜਿਸ ਵਿੱਚ ਰਹਿਤ ਮਰਿਆਦਾ ਹੈ, ਉਹੀ ਤਾਂ ਅਸਲ ਸਿੱਖ ਹੈ। ਗੁਰੂ ਸਾਹਿਬ ਜੀ ਕਿਰਪਾ ਕਰਨ, ਭੁੱਲ ਚੁੱਕ ਦੀ ਖਿਮਾ ਜੀ। ਮਹਾਰਾਜ ਜੀ ਰਹਿਮਤ ਕਰਨੀ, ਸਾਡੇ ਅੰਦਰ ਵੀ ਉਹ ਪ੍ਰੇਮ ਆਵੇ ਜੋ ਇਸ ਬਿਰਧ ਮਾਈ ਦੇ ਅੰਦਰ ਸੀਗਾ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।